ਮੇਰੇ ਡੈਡੀ ਨੇ, ਮੇਰੇ ਭੂਆ ਨੇ ਜਿਹੜੀ ਮੇਰੇ ਪਿਓ ਨੇ ਰੱਖੀ ਆ, ਉਹਨੇ ਮਰਵਾ ਦੀ ਮੇਰੀ ਮਾਂ।
ਹੂੰ
ਚੁੱਪ ਕਰ, ਤਿੰਨਾਂ ਨੇ ਮਰਵਾਈ ਆ। ਦੱਸ, ਗੱਲਾਂ ਕਰ ਚੁੱਪ ਕਰਕੇ। ਨਾ ਲੈ ਦੇ, ਨਾ ਲੈ ਦੇ ਪੁੱਤ, ਨਾ ਲੈ ਦੇ। ਕੀ ਨਾਂ ਗਾ ਉਹਦਾ
ਵੀ ਤੇਰੀ ਦਾਦੀ ਦਾ ਹੱਥ ਸੀ ਕਹਦੇ
ਇਹ ਬਾਲਿਆ
ਦੂਜੀ ਦਾ ਨਾਂ? ਤੇਰੇ ਭੂਆ ਦੀ ਜਨਾ
ਤੇਰੀ ਦਾਦੀ ਦਾ ਹੱਥ ਸੀ ਕਹਦੇ।
ਉਗਰਾਂਗਾ ਉਗਰਾਂ।
ਡੈਡੀ ਦਾ ਵੀ ਲੈ ਦੇ।
ਉਦੋਂ ਡੈਡੀ ਦਾ ਦਾਦਾ ਇਹਨਾਂ ਨੂੰ ਕਹਿ ਦੇ ਸਾੜ ਦਿਓ ਸਾਰ ਗਿਆ।
ਬੁੱਧੂ ਆ ਡੈਡੀ ਦਾ ਨਾਂ। ਤੇਰੀ ਮੰਮਾ ਦਾ ਨਾਂ ਕੀ ਆ?
ਪ੍ਰੀਤੀ।
ਨੀ ਪੁੱਤ, ਤੇਰੀ ਮਾਂ ਕਿੱਡੀ ਸੋਹਣੀ ਤੇ ਬਿੰਦਾ।
ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੇ ਕੀ ਹਾਦਸਾ ਵਾਪਰਿਆ?
ਮੇਰਾ ਨਾਮ ਚਮਕੌਰ ਸਿੰਘ ਜੀ, ਪਿੰਡ ਖੜਕ ਸਿੰਘ ਵਾਲਾ। ਸਾਡੀ ਕੁੜੀ ਨੂੰ ਤੰਗ ਕਰਦੀ ਸੀਗੀ ਜੀ ਉਹ। ਉਹਨਾਂ ਦੇ ਤਿੰਨ ਮੈਂਬਰ ਸੀਗੇ ਜੀ, ਇੱਕ ਆਪ ਜੀ, ਇੱਕ ਉਹਨਾਂ ਦੀ ਕੁੜੀ ਤੇ ਇੱਕ ਊਂ ਰੱਖੀ ਹੋਈ ਸੀ ਉਹਨੇ ਆਪ ਨੇ ਜੀ। ਉਹਨਾਂ ਕਰਕੇ ਆਪ ਹੱਤਿਆ ਕੀਤੀ ਜੀ ਕੁੜੀ ਨੇ ਜੀ। ਤੇ ਛੋਟੀਆਂ ਛੋਟੀਆਂ ਬੱਚੀਆਂ ਨੇ ਜੀ।
ਕੀ ਨਾਮ? ਕੀ ਨਾਮ ਸੀ ਤੇਰੀ ਭੈਣ ਦਾ?
ਉਹਦਾ ਸੁਖਪ੍ਰੀਤ ਜੀ ਨਾਮ ਜੀ।
ਹੂੰ। ਕਿਹੜੇ
ਹਾਂਜੀ, ਦੋ ਛੋਟੀਆਂ ਛੋਟੀਆਂ ਬੱਚੀਆਂ ਨੇ ਜੀ, ਪਿੰਡ ਠੂਠਾਂ ਵਾਲੀ।
ਹੂੰ। ਕਦੋਂ ਮੌਤ ਹੋਈ ਹੈ ਉਹਨਾਂ ਦੀ
ਨਹੀਂ ਪਰਸੋਂ ਰਾਤ ਨੂੰ ਹੋਈ ਹੈ ਜੀ 11 ਵਜੇ ਜੀ।
ਅੱਛਾ। ਕਿੱਥੇ ਦਰਖਾਸਤ ਦਿੱਤੀ ਹੈ ਤੁਸੀਂ?
ਠੂਠਾਂ ਵਾਲੀ ਜੀ, ਚੌਂਕੀ 'ਚ ਜੀ।
ਮਾਮਲਾ ਦਰਜ ਹੋ ਗਿਆ?
ਹਾਂਜੀ, ਮਾਮਲਾ ਦਰਜ ਕਿਹੜਾ ਹੋ ਗਿਆ ਜੀ।
ਕਿੰਨੇ ਬੰਦਿਆਂ ਤੇ?
ਤਿੰਨ ਬੰਦੇ ਤੇ ਗਿਆ ਜੀ ਉਹਨਾਂ ਨੂੰ।
ਕੀ ਕਾ- ਕੀ ਮੰਗ ਕਰਦੇ ਹੋ ਸਰਕਾਰ ਤੋਂ?
ਕੇਰਾਂ ਇੱਕ ਚੱਕਿਆ ਗਿਆ ਜੀ ਉਹਨਾਂ ਨੂੰ। ਮੰਗ ਤਾਂ ਸਾਨੂੰ ਇਨਸਾਫ ਚਾਹੀਦਾ ਜੀ, ਹੋਰ ਨਹੀਂ ਕੁਛ ਵੀ ਚਾਹੀਦਾ ਸਾਨੂੰ ਜੀ।
ਕੌਣ ਕੌਣ ਹੋ ਪਰਿਵਾਰ ਚ ਤੁਹਾਡੇ ਇੱਥੇ
ਇੱਥੇ ਹੀ ਅਸੀਂ ਦੋ ਮੈਂ ਇਸ ਭਾਈ ਹੈਗੇ ਜੀ, ਇੱਕ ਬਸ ਮੰਮੀ ਹੈਗੀ, ਇੱਕ ਮੇਰੇ ਘਰਾਂ ਦੀ ਹੈ ਜੀ, ਤੇ ਦੋ ਛੋਟੇ ਛੋਟੇ ਜਵਾਕ ਬੱਚੀਆਂ ਜੀ, ਉਹਦੀਆਂ ਕੁੜੀਆਂ ਜੀ, ਬਸ ਇਹੀ।
ਬੱਚੇ ਹੁਣ ਤੁਹਾਡੇ ਕੋਲ ਆ ਗਏ?
ਹਾਂਜੀ, ਬੱਚੇ ਸਾਡੇ ਕੋਲ ਨੇ ਜੀ।
ਮੇਰੇ ਘਰ ਵਾਲਾ ਹੈ ਨਹੀਂ ਸੀਗਾ ਬਾਈ। ਮੈਂ ਨਿੱਕੇ ਨਿੱਕੇ ਜਵਾਕ ਪਾਲੇ ਸੀਗੇ ਆਪਦੇ, ਮੈਂ ਦੁਸ਼ਮਣਾਂ ਦੇ ਵਿਆਹ ਕੇ ਆਪਦੀ ਕੁੜੀ ਮਰਵਾ ਲਈ, ਬਗਾਨੀ ਜਨਾਨੀ ਰੱਖ ਕੇ ਮੇਰੀ ਕੁੜੀ ਮਾਰੀ ਮੇਰੀ ਕੁੜੀ ਮਾਰੀ ਮੇਰੀ ਕੁੜੀ ਮਰਵਾਈ।
ਪੰਤ ਪਿਓ ਨੂੰ ਸ਼ਰਮ ਆਉਣੀ ਚਾਹੀਦੀ ਆ ਦੋ ਧੀਆਂ ਰੱਖ ਕੇ ਬਗਾਨੀਆਂ ਜਨਾਨੀਆਂ ਨੂੰ
ਕਿੱਥੋਂ ਦੀ ਆ ਹਟ ਗਿਆ?
ਕਿੱਥੋਂ ਦੀ ਆ
ਦੀ ਆ ਜਿਹੜੀ ਉਹ ਲਈ ਫਿਰਦਾ ਤਾਂ ਡੈਡੀ ਤੁੰਗਾਲੀ ਦੀ ਆ।
ਹੈ ਤੂੰ ਗਾਲੀ ਦੀ ਆ, ਤੂੰ ਗਾਲੀ ਦੀ ਆ।
ਨਾਲੇ ਘਰ ਵਾਲੇ ਨੇ ਹਾਏ ਨਾਲੇ ਨਣਦ ਨੇ ਕੁੱਟੀ ਆ ਨਾਲੇ ਘਰ
ਤਿੰਨਾਂ ਨੇ ਕੁੱਟ ਕੇ ਮਾਰੀ
ਇੱਕ ਜਣੀ ਦੱਸ
ਵਾਲੇ ਨੇ ਨਾਲੇ ਘਰ ਵਾਲੇ ਨੇ ਕੁੱਟੀ ਆ, ਨਾਲੇ ਉਹ ਜਨਾਨੀ ਲਈ
ਤੇਰੀ
ਨਾਂ ਲੈ ਦੇ ਉਹਦਾ ਉਹਦਾ ਨਾਂ ਲੈ ਦੇ
ਬੈਠਾ ਉਹਦਾ ਵੀ ਕਿਸੇ ਮੁੱਕੀ ਆ। ਹਾਏ ਉਹਨਾਂ ਨੇ ਤਿੰਨਾਂ ਨੇ ਖਪਾਤੀ ਹਾਏ ਹਾਏ ਉਹਨਾਂ ਨੇ ਤਿੰਨਾਂ ਨੇ ਮਾਰੀ ਆ।
ਇਹਦੀ ਮਾਂ ਮਰਵਾਤੀ ਇਹਦੀ ਭੂਆ
ਹਾਏ ਹਾਏ
ਮੇਰੀ ਕੁੜੀ ਨੂੰ ਤਿੰਨਾਂ ਨੇ ਕੁੱਟਿਆ, ਹੋ ਗੁੱਸਾ ਖਾ ਗਈ
ਹਾਏ ਭਾਈ, ਕੰਮ ਤੇ ਗਈ ਸੀ, ਉੱਥੋਂ ਫੜ ਕੇ ਖਿੱਚ ਲਿਆਂਦੀ। ਹਾਏ ਉੱਥੋਂ ਉੱਥੋਂ ਫੜ ਕੇ ਖਿੱਚ ਲਿਆਂਦੀ।
ਮੇਰੀ ਕੁੜੀ ਕੰਮ ਤੇ ਗਈ
ਤੂੰ ਬੋਲ ਕੇ ਦੱਸ ਨਾ।
ਤੂੰ ਗਾਲੀ ਦੀ
ਬੋਲ ਪੁੱਤ, ਬੋਲ, ਚੁੱਪ ਨਾ ਕਰ, ਬੋਲ।
ਤੂੰ ਗਾਲੀ ਦੀ।
ਬੋਲ ਮਾਰ ਦੇ ਪੁੱਤ ਮੰਮਾ ਨੂੰ। ਬੋਲ, ਮੰਮਾ ਨੂੰ ਬੋਲ ਮਾਰ। ਮੰਮਾ ਨੂੰ ਬੋਲ ਮਾਰ।
ਉਹਦਾ ਨਾਂ ਵੀ ਲੈ ਦੇ ਜਿਹਦਾ ਉਹਦੇ ਤੇ ਡੈਡੀ ਕੋਲੇ
ਨਾ ਪਾਲੀ ਆ ਜਾ ਵੱਡੜੀ
ਅਰੇ ਲੈ ਤੂੰ ਛੇੜਾ ਛੇੜਾ
ਪਾਲੀ ਮੇਰਾ ਪੁੱਤ
ਬਲੱਡ ਵਧਿਆ ਪਿਆ ਇਹਦਾ
ਇਹ ਗੱਲਾਂ ਕਰ ਲੈ
ਤੂੰ ਗੱਲਾਂ ਕਰਕੇ ਫੇਰ ਰੋਲੀ ਗੱਲਾਂ ਕਰ ਦੱਸ ਉਹਨਾਂ ਨੂੰ ਮਾਰ ਕੇ।
ਹਾਏ ਹਾਏ ਹੁਣ ਸਾਡਾ ਕੀ ਬਣੂਗਾ ਨੀ ਮੇਰੇ
ਮੈਂ ਤਾਂ ਕੁੜੀ ਨੂੰ ਬੁਲਿਆ ਨਾਲੇ ਗੱਲਬਾਤ ਦੱਸ ਇੱਧਰ।
ਮੇਰੇ ਡੈਡੀ ਨੇ ਮੇਰੇ ਭੂਆ ਨੇ ਜਿਹੜੀ ਮੇਰੇ ਪਿਓ ਨੇ ਰੱਖੀ ਆ ਉਹਨੇ ਮਰਵਾ ਦੀ ਮੇਰੀ ਮਾਂ।
ਹਾਂ।
ਚੁੱਪ ਕਰ। ਤਿੰਨਾਂ ਨੇ ਮਰਵਾਈ ਆ। ਦੱਸ ਗੱਲਾਂ ਕਰ ਚੁੱਪ ਕਰਕੇ। ਨਾ ਲੈ ਦੇ ਨਾ ਲੈ ਦੇ ਪੁੱਤ। ਨਾ ਲੈ ਦੇ ਕੀ ਨਾਂ ਗਾ ਉਹਦਾ? ਤੇਰੇ
ਵਿੱਚ ਇਹਦੀ ਦਾਦੀ ਦਾ ਹੱਥ ਸੀ ਕਹਿੰਦੇ
ਇਹ ਬਾਲਿਆ
ਦੂਜੀ ਦਾ ਨਾਂ? ਤੇਰੇ ਭੂਆ ਦੀ ਜਨਾ
ਇਹਦੀ ਦਾਦੀ ਦਾ ਹੱਥ ਸੀ ਕਹਿੰਦੇ।
ਉਗਰਾਂਗਾ ਉਗਰਾਂ।
ਡੈਡੀ ਦਾ ਵੀ ਲੈ ਦੇ।
ਉਦੋਂ ਡੈਡੀ ਦਾ ਦਾਦਾ।
ਬੁੱਧੂ ਆ ਡੈਡੀ ਦਾ ਨਾਂ।
ਉਹਨਾਂ ਨੂੰ ਕਹਿ ਦੇ ਸਾੜ ਦਿਓ ਜਾਣਗੀਆਂ
ਦੇਖ ਲੈ ਦੇਖ ਲੈ ਤੇਰੀ ਮੰਮਾ ਦਾ ਨਾਂ ਕੀ ਆ?
ਦੀਦੀ।
ਨੀ ਪੁੱਤ ਤੇਰੀ ਮਾਂ ਕਿੱਡੀ ਸੋਹਣੀ ਤੇ ਬਿੰਦਾ ਵਿੱਚ ਦੀ ਖਵਾਤੀ ਨੀ ਦਿੱਗੇ ਹਾਏ ਹਾਏ ਪੁੱਤ ਆਪਣਾ ਕੀ ਬਣੂਗਾ ਨੀ
ਤੂੰ ਗੱਲਾਂ ਕਰਕੇ ਫਿਰ ਰੋ ਲਈ ਤੂੰ ਦੱਸ ਉਹਨਾਂ ਨੂੰ ਬੋਲ ਕੇ ਦੱਸ।
ਪਹਿਲਾਂ ਗੱਲਾਂ ਕਰ ਲੈ।
ਕਰ ਬੋਲੋ ਦੋਨੇ ਭੈਣਾਂ ਤੂੰ ਵੀ ਬੋਲ।